ਮੋਰੀ ਹੋ ਗਈ ਧਰਤੀ 'ਚ ਓਏ। ਇਹ ਪਤਾ ਨਹੀਂ ਕਾਹਦਾ ਯਾਰ, ਆਹ ਲੂੰਬੜ ਪੂਸਾ ਹੈ ਇਹਦੇ ਵਿੱਚ। ਅੰਦਰ ਚੋਂ ਆਪਣੇ ਅੰਦਰ ਫਿਰ। ਹਾਂਜੀ ਦੋਸਤੋ, ਆਪਾਂ ਇਹਦੇ ਵਿੱਚ ਦਿੰਨੇ ਆ ਯੂਰੀਆ ਪਾ ਸੱਜਣਾ, ਆਪਾਂ ਇਹਦੇ ਵਿੱਚ ਯੂਰੀਆ ਦਿੰਨੇ ਆ ਪਾ ਸੱਜਣਾ, ਕਿਉਂਕਿ ਆਥਣੇ ਆ ਵਾਰੀ, ਇਹਨੂੰ ਦੇਵਾਂਗੇ ਲਾ ਸੱਜਣਾ। ਹਨੇਰੇ 'ਚ ਪਤਾ ਨਹੀਂ ਲੱਗਣਾ, ਚੂਹਿਆਂ ਨੇ ਪਾਤੇ ਘਾਰੇ, ਤਾਂ ਪੈ ਜਾਂਦਾ ਗਾਹ ਸੱਜਣਾ, ਪੈ ਜਾਂਦਾ ਗਾਹ ਸੱਜਣਾ। ਇਹ ਉਹੀ ਆ ਬਣ ਕਿਹੜੇ ਉਹ ਤੇ ਚੂਹਾ ਜਿਹਾ ਨਹੀਂ ਦਿਖਾਇਆ ਸੀਗਾ, ਇਹ ਉਹੀ ਆ ਵੱਟ ਇੰਨੀ ਉੱਚੀ, ਜਿਹੜੇ ਆਪਣੇ ਗਵਾਂਢੀਆਂ ਨਾਲੋਂ ਹੈਗੀ ਆ ਉੱਚੀ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਯੂਰੀਆ, ਤੇ ਰਾਤ ਨੂੰ ਇਹਦੇ ਵਿੱਚ ਪਾਣੀ ਦੀ ਆਥਣੇ ਜੇ ਵਾਰੀ ਹੈ ਤਾਂ ਮੂੰਹ ਸੋਝਲੇ ਜੇ ਆਪਾਂ ਪਾਣੀ ਦੇਵਾਂਗੇ ਇਹਨੂੰ ਲਾ। ਫੇਰ ਪੈਂਦੇ ਆ ਰਾਹ ਤੇ ਉੱਥੇ ਮਾਰ ਕੇ ਆਉਣੇ ਆ ਨੱਕੇ। ਉਹ ਫੱਟੀ ਕੱਢ ਕੇ ਆਉਣੇ ਆ, ਇਹ ਆਹ ਫੱਟੀ ਕੱਢ ਕੇ ਆਉਣੇ ਆ, ਟੀਪਾ ਟੱਲੀ ਕਰਕੇ ਆਉਣੇ ਆ ਖਾਲ ਦੀ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਰੇਹ ਰੂਹ ਪਾ ਕੇ ਪਾਣੀ ਭਾਈ ਲਾਈ ਜਾਂਦੇ ਹੋਵੋਗੇ। ਨਹਿਰਾਂ ਦਾ ਬਸ ਆ ਦੂਜੀ ਵਾਰੀ, ਐਤਕੀ ਦੂਜੀ ਵਾਰੀ ਲਵਾ ਗਿਆ, ਨਹੀਂ ਇੱਕ ਵਾਰੀ ਲਵਾਉਂਦਾ ਸੀ, ਕਿਤੇ ਕਿਵੇਂ ਕਿਤੇ ਕਿਵੇਂ। ਤਾਂ ਸੂਆ ਫਿਰ ਇੱਕ ਅੱਧੇ ਚ ਸੁਣਨ ਚ ਆਇਆ ਕਿ ਸੁੱਕਣ ਦੇ ਚਾਂਸ ਬਣ ਰਹੇ ਨੇ, ਤੇ ਫਿਰ ਆਪਾਂ ਚੱਲ ਕੋਈ ਹੋਰ ਰਹੀ ਆਪਣਾ ਕਿੱਲਾ, ਇਹ ਆਹ ਸਰੋਂ ਜੀ ਤੋਰਾਂ, ਇਹਦਾ ਦੇਖਾਂਗੇ ਕੀ ਕੁਛ ਬਣਦਾ ਹੈਗਾ। ਚਲੋ ਬਣੇ ਰਹੋ ਫਿਰ। ਮੈਨੂੰ ਤਾਂ ਲੱਗਦਾ ਕਿਹੜੇ ਗੋਡੇ ਗਿੱਟੇ ਦੁਖਦੇ ਆ। ਯੂਰੀਆ ਪਾ ਪਾ ਹੀ ਕਣਕ 'ਚ, ਕਣਕ ਚੋਂ ਉਹਦੇ ਅੰਦਰ, ਅੰਦਰ ਚੋਂ ਆਪਣੇ ਅੰਦਰ। ਫਿਰ ਟੈਸਟ ਕਰਾਉਣੇ, ਕਹਿੰਦੇ ਸਾਨੂੰ ਹੋ ਗਿਆ ਯੂਰੀਆ। ਤਾਂ ਹੁਣ ਮੁੱਲ ਲੈ ਲੈ ਲਾਈਨਾਂ 'ਚ ਲੱਗ ਲੱਗ ਕੇ, ਮਿੰਨਤਾਂ ਕੱਢ ਕੱਢ ਕੇ ਯੂਰੀਆ ਲੈਂਦੇ ਆ ਵੀ ਸਾਨੂੰ ਦਿਓ ਦਿਓ, ਵੀ ਅਸੀਂ ਬਿਮਾਰੀ ਲੱਗ ਗਈ ਆਪਣੇ ਆਪ ਨੂੰ। ਖੈਰ ਇੰਨੀ ਨਹੀਂ, ਥੋੜ੍ਹੀ ਪਾਉਣੀ ਹੁੰਦੀ ਆ ਖੈਰ, ਇਹ ਤੋਂ ਬਿਨਾਂ ਯਾਰ ਫਿਰ ਕਣਕ ਤਾਂ ਹੁੰਦੀ ਨਹੀਂ ਹਨਾ। ਆਦਤ ਪਾ ਕੇ ਵਾਹਣਾਂ ਨੂੰ ਇਹ ਖੁਰਾਕ ਕਿੰਨਾ ਕੁ ਦਿੰਦੇ ਨਹੀਂ, ਥੋੜ੍ਹੀ ਬਹੁਤ ਪਾ ਦਿੰਦੇ ਆ। ਚੱਲ ਦੋ ਦੋ ਗੱਟੇ ਤਾਂ ਪਾਈ ਜਾਂਦੇ ਆ, ਤੇ ਗੱਟੇ 'ਚ ਵੀ ਯੂਰੀਆ ਪੂਰੀ ਨਹੀਂ ਆਉਂਦੀ, ਘਟਾ ਤੀ 5 ਕਿਲੋ। ਕਾਫੀ ਭਰਾਵਾਂ ਨੂੰ ਤਾਂ ਪਤਾ ਹੀ ਹੈ। ਪੀਲਕ ਜੀ ਨਹੀਂ ਫੜਦੀ, ਕੀ ਹੋ ਗਿਆ? ਆਹ ਦੇਖੋ, ਗੁਲਾਬੀ ਰੰਗ ਦੀ ਰੇਹ ਹੈ। ਆਹ ਯੂਰੀਆ ਦਾ ਰੰਗ ਭਾਈ ਗੁਲਾਬੀ ਹੈਗਾ। ਇਹ ਫੋਨ ਦੇ ਵਿੱਚ ਤੁਹਾਨੂੰ ਹੋਰੋਂ ਹੀ ਦੀਂਹਦੀ ਹੋਊਗੀ ਹੈ ਨਾ। ਇਹ ਆਹ ਦੇਖ, ਇਹ ਥੋੜ੍ਹੀ ਯੂਰੀਆ ਨਾ ਗੁਲਾਬੀ ਕਲਰ ਦੀ ਹੈਗੀ। ਤੇ ਆਪਾਂ ਇਸ ਦਿੰਨੇ ਛਿੱਟਾ, ਤਾਂ ਫੇਰ ਲਾਵਾਂਗੇ ਇਹਨੂੰ ਪਾਣੀ ਭਾਈ ਰਾਤ ਨੂੰ। ਚਲੋ ਕੇਰਾਂ ਮੈਂ ਰੇਹ ਸਿੱਟਦਾ ਹਾਂ ਤੇ ਬਣੇ ਰਹੋ ਨਾਲ, ਤੇ ਬਾਅਦ ਚ ਕਰਦੇ ਹਾਂ ਕੋਈ ਐਕਟੀਵਿਟੀ। ਕਹੀ ਰੱਖ ਲਈ ਮੋਢੇ ਤੇ, ਆਹ ਕਣਕ ਉਹ ਆ ਕਿਹੜੀ ਭਾਈ ਸੁੱਕ ਬਰੂਰੇ ਚ ਬੀਜੀ ਸੀ, ਇਦਾਂ ਦੀ ਹੋ ਗਈ ਇਹ। ਤੇ ਆਪਾਂ ਉੱਥੇ ਮਾਰਦੇ ਹਾਂ ਨਾਕੇ। ਆਹ ਫੱਟੀ ਨਾਲ ਲਾਉਣੇ ਆ ਮੱਥਾ ਤੇ ਇਹ ਪਾਣੀ ਜਾਊਗਾ ਇਹਦੇ ਵਿੱਚ। ਉਧਰ ਉਹ ਚੱਪੂ ਕੱਢਣ ਵਾਲੇ ਪਏ ਆ, ਉਹ ਵੱਡੇ ਕਿਆਰੇ ਛੱਡਾਂਗੇ ਕਰਾਂ। ਤੇ ਖਾਲ ਦੀ ਕਰਦਾ ਮੈਂ ਟੀਪਾ ਟੱਲੀ ਕਰ ਤੇ ਉਹ ਉੱਥੋਂ ਵੱਢਾਂਗੇ। ਤੇ ਖਾਲ ਨਾਲ ਕਈ ਵਾਰੀ ਤਰ ਜਾਂਦਾ ਹੁੰਦਾ ਪਾਣੀ, ਖਾਲ ਚ ਇਹ ਦਿੱਕਤ ਹੋ ਗਈ ਥੋੜੀ ਜੀ। ਤੇ ਆ ਭਾਈ ਆਪਣੀ ਇੱਧਰਲੀ ਕਣਕ ਤੇ ਫੱਟੀ ਕੱਢਦੇ ਆਂ, ਖੜ੍ਹ ਜਾ। ਫੱਟੀ ਦਿੰਨੇ ਆ ਕੱਢ, ਤੇ ਪਾਣੀ ਲਵਾਂਗੇ ਇੱਧਰ ਵੱਢ ਨਾ, ਪਾਣੀ ਮੋੜਾਂਗੇ ਇੱਧਰ, ਚੋ ਵੱਢਦੇ ਨਹੀਂ। ਤੁਹਾਨੂੰ ਇੱਕ ਦਿਨ ਪਹਿਲਾਂ ਵੀ ਦੱਸਿਆ ਵੀ ਪਾਣੀ ਮੋੜਦੇ ਹੁੰਦੇ ਆ ਭਾਈ। ਦੇਖਾਂਗੇ ਇਹਨਾਂ ਦੋ ਹੱਥ। ਚੱਲ ਫੱਟੀਆਂ ਭਾਰੀਆਂ ਬਾਹਲੀਆਂ, ਪਤਾ ਨਹੀਂ ਤਾਂ ਆਪ ਤੋਂ ਨਹੀਂ ਚੱਕੀ ਦੀਆਂ ਯਾਰ। ਉਹ ਪਿਛਲਾ ਟੋਟਾ ਹੈ, ਕਾਫੀ ਕੱਢ ਲਿਆਂਦਾ ਖੈਰ ਪੌਣਾ ਕਿੱਲਾ। ਆਹ ਰਹਿ ਗਿਆ ਸਾਰਾ 2 ਕਨਾਲਾਂ ਵਾਂਗੂ। ਥੋੜਾ ਹੀ ਹੈ, ਇੰਨਾ ਘਾਹ ਫੂਸ ਹੈ ਨਹੀਂ ਖਰਾ। ਕੋਈ ਡੀਲੇ ਆ, ਪਤਾ ਨਹੀਂ ਕਾਹਦਾ ਯਾਰ, ਆਹ ਲੂੰਬੜ ਫੂਸਾ ਹੈ ਇਹਦੇ ਵਿੱਚ। ਤੇ ਖਾਲ ਗਿੱਲੇ ਪਿਆ ਸੀ ਖੈਰ, 5-8 ਦਿਨ ਪਹਿਲਾਂ ਪਾਣੀ ਲਾਇਆ ਸੀ ਇਹ 'ਚ। ਨਾ ਉਹਦੇ ਦੁਬਾਰੇ ਨਹੀਂ ਵਾਰੀ ਵੱਢੀ ਸੱਚ ਇਹ 'ਚ ਮੈਂ, ਉਹ ਸੀਗੀ ਓਏ। ਤੇ ਹੁਣ ਇਹਦੀ ਕਰਦੇ ਆ ਟੀਪਾ ਟੱਲੀ, ਉਹ ਰਹਿ ਗਿਆ ਬਸ ਇੰਨਾ ਥੋੜਾ ਜਿਹਾ। ਤਾਂ ਬਣੇ ਰਹੋ ਭਾਈ ਨਾਲ। ਇਹ ਬਲੌਗ ਤੁਸੀਂ 2 ਦਿਨ ਲੇਟ ਦੇਖਦੇ ਹੋ ਹਨਾ, 2 ਦਿਨ 3 ਦਿਨ ਹੋਏ। ਆ ਕਿੱਥੋਂ ਦੀ ਮੈਂ ਲੰਘਿਆ ਨਾ ਰਾਤ ਨੂੰ, ਤੁਹਾਨੂੰ ਦੱਸਿਆ ਨਹੀਂ, ਆਥਣੇ ਰੇਹ ਪਾਈ ਸੀ ਕਦੋਂ ਮੈਂ। ਇਹ ਅੱਜ ਫੇਰ ਭਾਈ ਕੱਸੀ ਦੀ ਵਾਰੀ ਸੀ ਆਪਣੀ, ਤੇ ਵੱਡੇ ਕਿਆਰੇ ਛੱਡ ਲਿਆ। ਤੇ ਆ ਕਿੱਥੋਂ ਦੀ ਮੈਂ ਲੰਘਿਆ, ਉਹ ਉਵੇਂ ਲੀਆਂ ਆਹ ਦੀਆਂ ਸੀ, ਆਹ ਸੀ ਇੱਕ, ਇੱਕ ਉਧਰ ਉਹ ਸੀ। ਤੇ ਆਹ ਬੈਟਰੀ ਉਹੀ ਇਕੜੀ ਮੈਂ ਪਾਣੀ ਚ ਡੁਬੋਤੀ ਸੀ, ਪਰ ਚੱਲੀ ਜਾਂਦੀ ਉਹਦੇ ਦੀ, ਖਰਾਬ ਨਹੀਂ ਹੋਈ, ਹਜੇ ਬਰਕਰਾਰ ਹੈ।
ਆ ਪਾਣੀ ਕਿਵੇਂ ਕਰਦਾ ਉਹ ਦੇਖੀ। ਆ ਦੇਖ ਓਏ, ਮੋਰੀ ਹੋ ਗਈ ਧਰਤੀ 'ਚ ਓਏ। ਆ ਦੇਖ। ਤੇ ਆ ਵੱਡੇ ਕਿਆਰੇ ਛੱਡਿਆ ਤੇ ਹੈ ਉਹ ਓਏ, ਕਿੱਥੇ ਉਹ ਚੂਹਿਆਂ ਦਾ ਸ਼ਿਕਾਰ ਜਿਹਾ ਕੀਤਾ ਸੀ ਆਪਾਂ, ਉਹ ਕਿਆਰਾ ਦੇਖੀ ਜਾਊਗੀ ਫਿਰ। ਉਹਦੇ ਦਾ ਦਿਨ ਸੀਗਾ, ਮੋਟਰ ਦਾ ਲਾਇਆ ਸੀ। ਅੱਜ ਇੱਥੇ ਆਥਣੇ ਛੱਡ ਲਿਆ ਆਪਾਂ ਹਨੇਰੇ ਜੇ। ਤੇ ਅੱਜ ਉਹਦਾ ਅੱਗੇ ਤਾਂ ਦਿਨੇ ਨਹੀਂ ਲੋਟ ਆਇਆ ਸੀ, ਅੱਜ ਦੇਖੀ ਪੈਂਦੇ ਘਰ ਉੱਥੇ। ਚੱਲ ਥੋੜ੍ਹਾ ਜਿਹਾ ਘੱਟ ਪਾ ਦਾਂਗੇ ਪਾਣੀ ਇਹ 'ਚ, ਟੁੱਟੂ ਲਾਜ਼ਮੀ, ਹਟਦਾ ਨਹੀਂ। ਚੱਲ ਦੇਖੀ ਜਾਊ। ਆਪਾਂ ਦੋ ਦੋ ਕਿਆਰਿਆਂ 'ਚ ਕਰਤਾ, ਆਹ ਚੱਪੂ ਕੱਢਤਾ ਢੱਕਣ, ਤੇ ਇੱਕ ਅਗਲੇ ਕਿਆਰੇ 'ਚ ਪੈਂਦਾ ਉਹ 'ਚ, ਇਹ ਉਹ ਨੱਕੇ 'ਚ ਅਗਲੇ 'ਚ, ਇਹ ਇਹਦੇ ਵਿੱਚ। ਤੇ ਆਹ ਦੋ ਕਿਆਰੇ ਰਹਿ ਗਏ ਤੇ ਉਹ ਲੱਗ ਗਿਆ ਵਾਹਣ। ਬਸ ਆਹ ਦੋ ਕਿਆਰੇ ਲੱਗ ਗਏ, ਆਹ ਰਹਿ ਗਏ, ਉਹ ਲੱਗ ਗਏ, ਆਹ ਰਹਿ ਗਏ। ਤੇ ਪਾਣੀ ਇੱਥੋਂ ਕਿਵੇਂ ਡਿੱਗਦਾ, ਖੜ੍ਹ ਜਾ, ਮੈਂ ਦਿਖਾਉਂਦਾ ਤੁਹਾਨੂੰ। ਇਹ ਇੱਕ ਮਿੰਟ, ਇੱਕ ਮਿੰਟ। ਕਿਵੇਂ ਬਰਮਾ ਨਹੀਂ ਲੱਗਿਆ ਹੁੰਦਾ, ਕਿਵੇਂ ਬਰਮਾ ਲੱਗਿਆ ਹੁੰਦਾ ਹੈ ਨਾ, ਉਵੇਂ ਆ ਦੇਖ। ਪ੍ਰੈਸ਼ਰ ਦੇਖੋ ਕੱਸੀ ਦੇ ਪਾਣੀ ਦਾ। ਤੇ ਇੱਥੋਂ ਤਾਂ ਤੁਹਾਨੂੰ ਪਤਲਾ ਜਿਹਾ ਲੱਗੂ, ਦੇਖੀ ਰਾਤ ਨੂੰ ਦੇਖ ਕੇ ਮੁੜਦਾ। ਜੇ ਇੱਧਰਲੀ ਮੈਂ ਕੰਧ ਨਾ ਕੱਢਦਾ ਤਾਂ ਵੀ ਚੱਲ ਜਾਂਦੀ ਗੱਡੀ, ਇੱਥੋਂ ਤਾਂ ਸੁੱਕਾ ਹੀ ਪਿਆ ਥਾਂ ਦੇਖ। ਤੇ ਆਹ ਦੇਖ ਕਿਵੇਂ ਆਉਂਦਾ ਨਾ। ਫਿਰ ਆਪਾਂ ਦੇ ਇੱਥੇ ਵੀਡੀਓ ਬਣਾਈ ਜਾਵਾਂ, ਖਾਲ ਜਿਹਾ ਤਰ ਜੇ ਹਨੇਰੇ 'ਚ। ਆਹ ਉਹਦੇ ਆਪਾਂ ਇਹ 'ਚ ਲਾਈ ਸੀ ਵਾਰੀ, ਕਿਤੇ ਬੈਟਰੀ ਚੁੰਬੀ ਮਾਰ ਗਈ ਸੀ ਨਾ, ਉਹ ਆਹ ਕਿੱਲੇ 'ਚ ਲਾਇਆ ਸੀ ਆਪਣੇ। ਆਹ ਦਿਨੇ ਤੁਹਾਨੂੰ ਖਾਲ ਦਿਖਾਇਆ ਸੀ ਨਾ, ਆਸ ਮਾਰਿਆ ਸੀਗਾ ਤੇ ਕੰਮ ਆ ਗਿਆ ਨਾ। ਚੱਲ ਮੈਂ ਉੱਥੇ ਗੇੜਾ ਮਾਰ ਕੇ ਆਵਾਂ, ਉੱਥੇ ਕਹੀ ਹੋਇਆ। ਆਹ ਕਿਤੇ ਕਿਤੇ ਲੀਕ ਹੁੰਦਾ ਮਾੜਾ ਮਾੜਾ ਕਿਤੇ। ਭੈਣ ਜੀ ਇੱਧਰ ਲਹਿ ਪਏ ਤੇ ਮੈਂ ਉੱਧਰ ਆਹ ਦੇਖ, ਆਹ ਪਈ ਜਾਂਦਾ ਇਹ 'ਚ ਇਸਮੇ ਆਹ ਦੇਖ, ਇਹ ਆਹ ਸੀ ਇੱਥੋਂ ਦੀ, ਇੱਥੋਂ ਦੀ ਜਾਂਦਾ ਉਹ ਯਾਰ। ਚੱਕ ਹੱਡ ਵੀ ਮਾੜੇ ਨਹੀਂ ਜਾਂਦਾ, ਆਹ ਦੇਖ। ਓਕੇ ਰਿਪੋਰਟ ਹੋ ਗਿਆ, ਆਪਾਂ ਨਿਕਲ ਜਾਈਏ ਬਾਹਰ। ਤੇ ਇੱਥੇ ਮਿੱਟੀ ਸਿੱਟੀ ਸੀ ਹਨਾ, ਪਤਾ ਨਹੀਂ ਇੱਕ ਅੱਜ ਕੱਲ੍ਹ ਆਹ ਕਿਆਰੇ ਆਹ ਕਿਵੇਂ ਡੱਟਿਆ ਪਿਆ ਕੋਈ।
ਕਿ ਬੰਦ ਕਰ ਰੱਖੀ ਹੈ? ਇਹ 'ਚ ਤਾਂ ਪਾਣੀ ਦਾ ਖੜਾ ਆ, ਦੇਖ ਟੁੱਟਿਆ ਹੋਊ। ਚੱਲ ਤੇ ਆਪਾਂ ਇੱਥੋਂ ਤੱਕ ਦੇਖ ਲੈਂਦੇ। ਨਹੀਂ, ਖਾਲ ਤਾਂ ਟਿਕ ਗਿਆ ਖੈਰ। ਜੇ ਮੈਂ ਨਾ ਸਮਾ ਆ ਵੀ ਹੋਈ, ਪਤਾ ਨੀ ਇੱਧਰ ਕਿਵੇਂ ਹੋ ਗਈ। ਆਹ ਹੋ ਰਿਹਾ ਓਏ, ਆਹ ਦੇਖ, ਆਹ ਹੋ ਰਿਹਾ। ਖੜ ਜਾ, ਮੈਨੂੰ ਮਾਰ ਲੈਣ ਦੇ ਯਾਰ। ਖੱਡਾਂ ਵਾਲਾ ਕੰਮ ਜਾਰੀ ਹੈ। ਉਹ ਦੇਖੋ, ਉਹ ਵਗ ਗਿਆ ਥੱਲੇ ਪਾਣੀ। ਆਹ ਦੇਖ, ਇੱਥੇ ਪੈ ਗਈ ਸੀ ਖੱਡ। ਆਹ ਖੜਾ ਕੁਲੀ, ਆਹ ਖੜਾ 5 ਫੁੱਟ ਉੱਚਾ ਪਾਣੀ। ਪਰ ਬੰਨ੍ਹਤਾ, ਐਂ ਤਾਂ ਖੈਰ ਹੁੰਦੀਆਂ ਹੀ ਰਹਿੰਦੀਆਂ, ਕੋਈ ਚੱਕਰ ਨਹੀਂ ਖੈਰ। ਤੇ ਹੋ ਕਿਆਰੇ ਚ ਵੱਡੇ ਚ ਵੀ ਖੁੱਲ੍ਹ ਗਈ ਸੀ ਮਾੜੀ ਜਿਹੀ। ਤੇ ਪਾਣੀ ਆਪਾਂ ਦਿੱਤਾ ਵਢਾ। ਤੇ ਆਪਾਂ ਪੈਂਦੇ ਹਾਂ ਹੁਣ ਰਾਹ। ਤੇ ਘਾਰਿਆਂ ਨੇ ਪਾਤਾ ਗਾਹ। ਚੂਹਾ ਤਾਂ ਕੋਈ ਨਿਕਲਿਆ ਨਹੀਂ। ਨਹੀਂ ਪਾਨ ਦਾ ਮੈਂ ਵੀ ਉਹਦਾ ਗਾਹ। ਆ ਦੇਖ, ਆ ਲੈਣਾ ਇੰਦੀ ਦੇ ਪੈਰਾਂ ਦੀ, ਮੈਂ ਇੱਥੋਂ ਦੀ ਗੇੜਾ ਦੇ ਕੇ ਆਇਆ ਦੇ। ਉਹ ਬੰਦ ਹੋ ਗਈ ਬੈਟਰੀ। ਆ ਦੇਖ, ਆ ਇੱਕ ਆਹ ਬੰਦ ਕਰਕੇ ਗਿਆ ਦੇ। ਇੱਥੋਂ ਦੀ ਵਧ ਗਿਆ ਸੀ ਕੰਮ। ਹੋ ਪਤਲੀ ਕਿਆਰੀ ਰੱਖ ਲਈ ਮੈਂ ਸਿਰੇ ਵਾਲੀ ਹੋ। ਆਹ ਚੱਲ ਆ ਵੱਡਾ ਕਿਆਰਾ ਲਾਤਾ, ਕਿਹੜਾ ਖਤਰੇ ਕੋਈ ਖਿਲਾੜੀ ਸੀ। ਚੱਲ ਸਵਾ ਕਿੱਲੇ ਵਾਂਗੂ ਥਾਂ ਲੱਗ ਗਿਆ। ਇਹ ਹੁਣ ਵਾਹਣ ਗਿੱਲੇ ਪਏ ਨਾ ਲੱਗੇ ਹੋਏ, ਇਸ ਕਰਕੇ। ਚਲੋ ਮਿਲਦੇ ਆ ਫਿਰ, ਹੁਣ ਤਾਂ ਤੜਕੇ ਮਿਲਾਂਗੇ ਕਮੈਂਟਾਂ ਤੇ ਤੁਹਾਨੂੰ। ਹਾਂਜੀ ਦੋਸਤੋ, ਹੁਣ ਵਾਰੀ ਭਾਈ ਕਿਹੜੇ ਪਿਛਲੇ ਬਲੌਗ 'ਚ ਕਮੈਂਟ ਕੀਤੇ ਸੀ ਕਿੰਨੇ ਭਰਾਵਾਂ ਨੇ, ਵੀਰਾਂ ਨੇ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਮੈਂ ਇੱਥੇ ਖੇਤ ਪਾਣੀ ਲਾਈ ਜਾਂਦਾ, ਚੱਲ ਮੈਂ ਕਿਹਾ ਉਹ ਵੀਰਾਂ ਦੇ ਨਾਂ ਬੋਲ ਦਿੰਦੇ ਆ, ਤਾਂ ਫਿਰ ਐਡਿਟ 'ਚ ਆ ਜਾ ਕੇ ਉਹਨਾਂ ਨੂੰ ਸੇਵ ਕਰ ਦਾਂਗੇ। ਸਭ ਤੋਂ ਪਹਿਲਾਂ ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਧੰਨਵਾਦ ਕਰਦੇ ਹਾਂ, ਸ਼ੁਕਰ ਹੈ ਕਮੈਂਟ ਕੀਤਾ ਸੋਹਣਾ ਪਿਆਰਾ ਤਸਵਿੰਦਰ ਸਿੰਘ ਬੜੈਚ ਵੀਰ ਦਾ। ਤੇ ਦੂਜੇ ਨੰਬਰ ਤੇ ਭਾਈ ਸਿਮਰਜੀਤ ਸਿੱਧੂ, ਪਿੰਡ ਤਾਰੂਆਣਾ। ਸਿਮਰਜੀਤ ਸਿੱਧੂ ਤਾਰੂਆਣੇ ਦਾ, ਉਹਦਾ ਵੀ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਉਹ ਵੀਰ ਦਾ ਕਮੈਂਟ ਕੀਤਾ ਪਿਆਰਾ ਪਿਆਰਾ। ਤੇ ਤੀਜੇ ਨੰਬਰ ਤੇ ਭਾਈ ਸਤਨਾਮ ਸਿੰਘ ਵੀਰ, ਸਤਨਾਮ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਭਾਈ, ਕਮੈਂਟ ਕੀਤਾ ਉਹ ਵੀਰ ਨੇ। ਤੇ ਅਗਲੇ ਨੰਬਰ ਤੇ ਵਕੀਲ ਸਿੰਘ ਵਕੀਲ, ਇੱਕ ਵਕੀਲ ਸਿੰਘ ਵਕੀਲ ਆ, ਇੱਕ ਕੱਲਾ ਵਕੀਲ ਸਿੰਘ ਹੈ। ਇਹ ਦੋਨਾਂ ਭਰਾਵਾਂ ਨੇ ਕਮੈਂਟ ਕੀਤੇ ਹੈ, ਵਕੀਲ ਸਿੰਘ ਨੇ ਤੇ ਇੱਕ ਵਕੀਲ ਸਿੰਘ ਵਕੀਲ ਹੈ। ਇਹਨਾਂ ਦੋਨਾਂ ਦਾ ਸ਼ੁਕਰੀਆ, ਧੰਨਵਾਦ ਕਰਦੇ ਹਾਂ ਇਹਨਾਂ ਦਾ। ਤੇ ਇੱਕ ਵੀਰ ਆਪਣੇ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆ ਭਾਈ, ਉਹਨੇ ਕਮੈਂਟ ਕੀਤਾ ਪਿਆਰਾ ਪਿਆਰਾ। ਤੇ ਸਾਰਿਆਂ ਦੇ ਨਾਂ ਸ਼ਾਇਦ ਹੋ ਗਏ ਹੋਣਗੇ, ਜੇ ਕੋਈ ਭੁੱਲ ਗਿਆ ਤਾਂ ਉਹ ਤੋਂ ਭਾਈ ਮਾਫੀ ਚਾਹੁੰਦੇ ਆਂਗੇ। ਤਾਂ ਇੱਦਾਂ ਹੀ ਪਿਆਰ ਦਿੰਦੇ ਰਹੋ, ਇੱਦਾਂ ਹੀ ਹੌਸਲਾ ਮਿਲਦਾ ਹੈਗਾ ਨਾ, ਇੱਦਾਂ ਹੀ ਕਮੈਂਟ ਕਰਦੇ ਰਹੋ। ਤਾਂ ਨਵੇਂ ਭਰਾ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਪਰਿਵਾਰਿਕ ਵੀਡੀਓ ਹੁੰਦੇ ਨੇ, ਬੱਚੇ ਦੇਖ ਸਕਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਤਾਂ ਮਿਲਦੇ ਹਾਂ ਫਿਰ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।